ਅੱਜ ਦਿਖਾਵਾਂ ਤੁਹਾਨੂੰ ਕਮਜ਼ੋਰੀ ਤੇ ਤਕੜਾ ਕੀ ਹੁੰਦਾ। ਬੋਲੇ ਸੋ ਨਿਹਾਲ। ਆਹ ਪੰਥ ਦੀ ਗੱਲ ਹੁੰਦੀ। ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ, ਰਾਮ ਮੰਦਿਰ ਬਣਾਇਆ, ਛੋਟੇ ਸਾਹਿਬਜ਼ਾਦਿਆਂ ਦਾ ਦਿਨ ਮਨਾਇਆ, ਗੁਰੂ ਤੇਗ ਬਹਾਦਰ ਜੀ ਦਾ ਦਿਨ ਮਨਾਇਆ। ਪੰਥਕ ਦੀ ਗੱਲ ਹੁੰਦੀ, ਸਮਾਜ ਦੀ ਗੱਲ ਹੁੰਦੀ ਆ। ਅਸੀਂ ਸੜਕਾਂ ਬਣਾ ਰਹੇ ਹਾਂ, ਅਸੀਂ ਮੰਦਿਰ ਬਣਾ ਰਹੇ ਹਾਂ, ਅਸੀਂ ਗੁਰਦੁਆਰੇ। ਦੂਜੇ ਧਰਤੀ ਤੇ ਚੱਲ ਜਾਓ ਨਾ ਕਪਾਹੀ ਸਾਹਿਬ, ਇੱਕ ਕਦਮ ਵੀ ਪੱਟ ਕੇ ਦਿਖਾਓ ਪਾਕਿਸਤਾਨ ਤੇ, ਇੱਧਰ ਆਣ ਜਾਂ ਇੱਧਰ ਜਾਣ, ਗੋਲੀ ਚੱਲਦੀ ਹੈ। 3 ਕਿਲੋਮੀਟਰ ਦੀ ਕਮਿਟਮੈਂਟ ਹੈ। ਨਹਿਰੂ ਸਾਹਿਬ ਨੇ ਰਸਤਾ ਬੰਦ ਕੀਤਾ ਸੀ। ਅੱਜ ਦੇਸ਼ ਤਰੱਕੀ ਕਰ ਰਿਹਾ, ਪੰਜਾਬ ਤਰੱਕੀ ਕਿਉਂ ਨਹੀਂ ਕਰ ਰਿਹਾ? ਪੰਜਾਬ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਸਿਰਫ, ਐਦਾਂ ਨਹੀਂ ਬੋਲਣ ਦਾ ਫਾਇਦਾ, ਤੁਹਾਡੇ ਚਾਰ ਬੰਦੇ ਦਾ ਤੁਹਾਡੀ ਕਮਿਟਮੈਂਟ ਹੀ ਹੈ ਨਹੀਂ।
ਜੀ, ਪਹਿਲਾਂ ਤਾਂ ਆਪਣਾ ਨਾਮ ਦੱਸੋ ਔਰ ਰਵਨੀਤ ਸਿੰਘ ਬਿੱਟੂ, ਜਦੋਂ ਕਿਸਾਨਾਂ ਦਾ ਵਿਰੋਧ ਜਿਹੜਾ ਵੈ ਉਹ ਥਾਂ ਥਾਂ ਤੇ ਪਿੰਡਾਂ 'ਚ ਹੋ ਰਿਹਾ, ਤਾਂ ਰਵਨੀਤ ਸਿੰਘ ਬਿੱਟੂ ਲੱਗਦਾ ਹੈ ਕਿ ਕਾਂਗਰਸ ਤੋਂ ਬਾਅਦ ਬੀਜੇਪੀ 'ਚ ਆਉਣ ਤੋਂ ਬਾਅਦ ਬੀਜੇਪੀ ਜਿੱਤ ਸਕੇਗੀ?
ਇੱਕ ਗੱਲ ਸਮਝਣੀ ਪੈਣੀ ਹੈ, ਲੜਾਈ ਸੱਚ ਤੇ ਝੂਠ ਦੀ ਹੈ, ਲੜਾਈ ਇਮਾਨਦਾਰੀ ਤੇ ਬੇਈਮਾਨੀ ਦੀ ਹੈ। ਅੱਜ ਦੇਸ਼ ਤਰੱਕੀ ਕਰ ਰਿਹਾ ਨਾ। ਹੁਣ ਤੁਸੀਂ ਕਿਸਾਨਾਂ ਦੀ ਗੱਲ ਕੀਤੀ, ਕਿਸਾਨ ਨਹੀਂ, ਕਿਸਾਨ ਆਗੂ ਕਹਿ ਸਕਦੇ ਹੋ। ਕਿਸਾਨ ਤਾਂ ਸਾਡੇ ਨਾਲ ਹੈ। ਛੱਤੀਸਗੜ੍ਹ ਜਿੱਤਦੇ ਆ, ਕਿਸਾਨਾਂ ਦੀ ਵੋਟਾਂ ਨਾਲ ਜਿੱਤਦੇ ਆ। ਮੱਧ ਪ੍ਰਦੇਸ਼ ਜਿੱਤਦੇ ਆ, ਕਿਸਾਨਾਂ ਦੀ ਵੋਟ ਨਾਲ ਜਿੱਤਦੇ ਆ। ਰਾਜਸਥਾਨ ਜਿੱਤਦੇ ਆ, ਕਿਸਾਨਾਂ ਦੀ ਵੋਟ ਨਾਲ ਜਿੱਤਦੇ ਆ। ਕਿਸਾਨਾਂ ਦੇ ਲਈ ਕੰਮ ਕੀਤਾ 10 ਸਾਲ, ਇੱਕ ਸਾਲ ਗਿਣਾ ਦਿਓ ਵੀ ਜਿਹੜੇ ਸਾਲ 'ਚ
ਬੀਜੇਪੀ ਖਾਤਾ ਖੋਲ੍ਹ ਸਕੇਗੀ ਲੁਧਿਆਣੇ ਦੇ ਵਿੱਚ?
ਬਿਲਕੁਲ।
ਕਾਂਗਰਸ ਦਾ ਗੜ੍ਹ ਰਿਹਾ ਹੈ।
ਠੋਕ ਵਜਾ ਕੇ ਜਿੱਤਾਂਗੇ ਜੀ, ਰਵਨੀਤ ਸਿੰਘ ਬਿੱਟੂ ਜੀ ਠੋਕ ਵਜਾ ਕੇ ਜਿੱਤਣਗੇ। ਉਹਦਾ ਕਾਰਨ ਕੀ ਹੈ? ਕਾਰਨ ਅੱਜ ਪੰਜਾਬ ਜਿਹੜਾ ਦੇਸ਼ ਤਰੱਕੀ ਕਰ ਰਿਹਾ, ਪੰਜਾਬ ਪਿਛੜ ਰਿਹਾ। ਪੰਜਾਬ 'ਚ ਹੁਣ ਇਹੋ ਜਿਹੇ ਮੋਤੀ ਅਸੀਂ ਚੁਣ ਕੇ ਭੇਜ ਰਹੇ ਤਾਂ ਜੋ ਦੇਸ਼ ਦੇ ਨਾਲ ਜੁੜ ਕੇ ਪੰਜਾਬ ਦੀ ਵੀ ਤਰੱਕੀ ਕਰਨ।
ਆਮ ਆਦਮੀ ਪਾਰਟੀ 92 ਸੀਟਾਂ 2000
ਲੁਧਿਆਣਾ ਹਲਕਾ ਦੇ ਲੋਕਾਂ ਨੂੰ ਪਹਿਲੀ ਵਾਰ 40 ਸਾਲਾਂ ਬਾਅਦ ਇੱਕ ਪੰਥਕ, ਸਾਫ਼ ਸੁਥਰਾ, ਇਮਾਨਦਾਰ
ਕੈਂਡੀਡੇਟ ਜਿਹੜੇ ਨੇ ਉਹ ਮੈਦਾਨ ਦੇ ਵਿੱਚ ਆਏ ਨੇ, ਬੀਜੇਪੀ ਨੇ ਉਤਾਰੇ ਨੇ।
ਪਹਿਲਾਂ ਮੈਨੂੰ ਅਕਾਲੀ ਦਲ ਦਾ ਜਵਾਬ ਦੇਣਾ ਪੈਣਾ ਆ। ਮਹੇਸ਼ਇੰਦਰ ਗਰੇਵਾਲ ਸਾਹਿਬ ਲੜੇ ਇਸ ਤੋਂ ਪਹਿਲਾਂ, ਉਸ ਤੋਂ ਪਹਿਲਾਂ ਮਨਪ੍ਰੀਤ ਸਿੰਘ ਇਯਾਲੀ ਲੜੇ, ਘੁੰਮਣ ਸਾਹਿਬ ਵੀ ਖੜੇ ਆ, ਜਿਹੜੇ ਕੈਂਡੀਡੇਟ ਦਾਅਵੇਦਾਰ ਸੀਗੇ। ਇਹ ਉੱਚੇ ਸੁੱਚੇ ਨਹੀਂ ਸੀਗੇ। ਅੱਛਾ, ਢਿੱਲੋਂ ਸਾਹਿਬ ਖੁਦ ਆਪ ਹੀ ਲਿਖ ਰਹੇ ਬੇਦਾਗ, ਆਪ ਹੀ ਕੈਂਡੀਡੇਟ ਲਿਖ ਰਿਹਾ। ਇਹਦਾ ਮਤਲਬ ਦੂਜੇ ਇਹਨਾਂ ਕੋਲ ਵਲੰਟੀਅਰ ਨਹੀਂ ਹੈਗੇ ਜਿਹੜੇ ਲਿਖ ਸਕਣ। ਹੁਣ ਕਾਂਗਰਸ ਦਾ ਜਵਾਬ ਸੁਣ ਲਿਓ। ਇਹ ਕਹਿੰਦੇ ਜੀ ਅਸੀਂ ਤਕੜਾ ਕੈਂਡੀਡੇਟ ਲਾਇਆ, ਇਹਦਾ ਮਤਲਬ ਮੰਨ ਗਏ ਪੰਜਾਬ ਦਾ ਸਭ ਤੋਂ ਤਕੜਾ ਕੈਂਡੀਡੇਟ ਲਿਆ ਕੇ ਕਿਹਦੇ ਅੱਗੇ ਲਾਇਆ? ਬਿੱਟੂ ਸਾਹਿਬ ਦੇ ਅੱਗੇ। ਮਤਲਬ ਬਿੱਟੂ ਸਾਹਿਬ ਨੂੰ ਤਕੜਾ ਮੰਨਦੇ ਆ ਨਾ। ਇਹ ਅੱਜ ਦਿਖਾਵਾਂ ਤੁਹਾਨੂੰ ਕਮਜ਼ੋਰੀ ਤੇ ਤਕੜਾ ਕੀ ਹੁੰਦਾ। ਬੋਲੇ ਸੋ ਨਿਹਾਲ। ਆਹ ਪੰਥ ਦੀ ਗੱਲ ਹੁੰਦੀ। ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ। ਸੁਣੋ, ਜਦੋਂ ਰਾਮ ਮੰਦਿਰ ਦਾ ਇਹਨਾਂ ਨੂੰ ਨਿਯੋਤਾ ਆਇਆ ਤੇ ਉਹ ਕੀ ਨਿਯੋਤਾ ਇਹਨਾਂ ਨੂੰ ਮਿਲਿਆ ਨਹੀਂ ਸੀ? ਇਹ ਗੱਦਾਰ ਨਿਕਲੇ, ਦੇਸ਼ ਦੇ ਵੀ ਗੱਦਾਰ ਹੈ ਇਹਨਾਂ ਦੇ, ਇਹ ਕਾਂਗਰਸ ਦਾ ਤੇ ਇੱਕ ਭੈਣ ਬਣਾ ਲਈ, ਉਹ ਅੱਜ ਵੀ ਟੈਂਕੀ ਤੇ ਖੜੀ, ਤੁਸੀਂ ਵੀ ਦੇਖਦੇ ਹੋ, ਅਸੀਂ ਵੀ ਖੜੇ ਆ।
ਮੰਦਰ ਕਹਿੰਦੇ ਕਾਂਗਰਸ
ਜਿਨ੍ਹਾਂ ਨੂੰ ਇਹਨਾਂ ਨੇ ਚਿੱਠੀਆਂ ਦਿੱਤੀਆਂ, ਉਹ ਕਾਗਜ਼ ਬਣਾ ਕੇ ਲੋਕੀ ਰਿਕਸ਼ੇ ਵਾਲਿਆਂ ਨੂੰ ਵੰਡ ਰਹੇ ਆ। ਝੂਠ ਬੋਲਣ ਚ ਕੇਜਰੀਵਾਲ ਸਾਹਿਬ ਤੇ ਪੀਐਚਡੀ ਕਰਨੀ ਹੋਵੇ ਤਾਂ ਕਰ ਸਕਦੇ ਆ, ਹੁਣ ਤਾਂ ਜੇਲ੍ਹ ਚੋਂ ਪੀਐਚਡੀ ਕਰਨੀ ਪੈਣੀ।
40,000 ਨੌਕਰੀਆਂ ਮੁੱਖ ਮੰਤਰੀ।
ਕੋਈ ਸਵਾਲ ਪੁੱਛਿਆ ਸੀਗਾ? ਕਾਂਗਰਸ ਵੱਲੋਂ ਗਿਆ, ਇੱਕ ਵੀ ਸਵਾਲ ਪੰਜਾਬ ਦਾ ਨਹੀਂ ਬੋਲਿਆ।
ਇਹ ਕਾਂਗਰਸ ਤੋਂ ਪੁੱਛਿਆ ਕਿ 15 ਸਾਲਾਂ 'ਚ ਰਵਨੀਤ ਬਿੱਟੂ ਨੇ ਕੁਝ ਨਹੀਂ ਕੀਤਾ, ਲੁਧਿਆਣੇ 'ਚ ਕੁਝ ਨਹੀਂ ਕੀਤਾ, ਪਾਰਲੀਮੈਂਟ ਦੇ ਵਿੱਚ ਕੁਝ ਨਹੀਂ ਕੀਤਾ ਔਰ ਧਰਮ ਦੇ ਨਾਂ ਦੇ ਉੱਤੇ ਇਲੈਕਸ਼ਨ ਜਿਹੜਾ ਉਹ ਲੜਿਆ ਜਾ ਰਿਹਾ ਔਰ ਰਾਮ ਮੰਦਿਰ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਕਿ ਸੁਪਰੀਮ ਕੋਰਟ ਦਾ ਇਹ ਫੈਸਲਾ।
ਘੁੰਮਣ ਸਾਹਿਬ ਦੀ ਗੱਲ ਦਾ ਮੈਂ ਜਵਾਬ ਦੇ ਰਿਹਾ। ਸਭ ਤੋਂ ਵੱਧ ਜੇ ਸਵਾਲ ਪੰਜਾਬ 'ਚ ਕਿਸੇ ਨੇ ਕੀਤੇ ਨਾ, ਤੱਥ ਪਤੇ ਹੋਣਾ ਚਾਹੀਦੇ, ਕਿਉਂਕਿ ਇਹ ਵਕੀਲ ਹੈ ਸਾਡੇ, ਸਤਿਕਾਰਯੋਗ ਹੈ। 256 ਸਵਾਲ ਬਿੱਟੂ ਜੀ ਨੇ ਕੀਤੇ। ਦੂਜੀ ਗੱਲ, ਇਹ ਕਹਿੰਦੇ ਰਾਮ ਮੰਦਿਰ ਦੀ ਗੱਲ ਕਰਦੇ ਆ।
ਸਭ ਤੋਂ ਵੱਧ ਸੜਕਾਂ ਕਿਹਨੇ ਬਣਾਈਆਂ? ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਨਾ, ਸਭ ਤੋਂ ਵੱਡੇ ਲੀਡਰ ਮੰਨਦੇ ਨਾ ਅਕਾਲੀ ਦਲ ਵਾਲੇ। ਅਵਾਰਡ ਮੋਦੀ ਸਾਹਿਬ ਨੂੰ ਦਿੱਤਾ ਅਕਾਲ ਤਖਤ ਸਾਹਿਬ ਤੇ ਜਾ ਕੇ। ਕਿਉਂ ਦਿੱਤਾ? ਕਿਉਂਕਿ ਉਹਨਾਂ ਨੇ ਪੰਥ ਦੀ ਵੀ ਆਵਾਜ਼ ਬਣੇ, ਲੋਕਾਂ ਦੀ ਵੀ ਆਵਾਜ਼ ਬਣੇ। ਸੜਕਾਂ ਸਭ ਤੋਂ ਵੱਧ ਬਣਾਈਆਂ, ਅੱਜ ਗਡਕਰੀ ਸਾਹਿਬ ਦਾ ਦੱਸਣ ਦੀ ਜ਼ਰੂਰਤ ਨਹੀਂ। ਰੇਲਵੇ, ਲੁਧਿਆਣੇ ਦਾ ਰੇਲਵੇ ਸਟੇਸ਼ਨ, ਹੁਣ ਲੁਧਿਆਣੇ ਤੇ ਮੈਂ ਆ ਜਾਣਾ, 1869 ਚ ਬਣਿਆ ਸੀ ਭਾਈ ਸਾਹਿਬ, 155 ਸਾਲ ਪਹਿਲਾਂ, ਤੇ ਹੁਣ ਬਣ ਰਹੇ 543 ਰੇਲਵੇ ਸਟੇਸ਼ਨ ਇੰਡੀਆ ਦੇ, ਪੰਜਾਬ ਦੇ ਬਣ ਰਹੇ 23 ਰੇਲਵੇ ਸਟੇਸ਼ਨ। ਹੁਣ ਅਗਲੀ ਗੱਲ ਸੁਣ ਲਓ, 74 ਤੋਂ ਇੱਕ ਗੱਲ ਪੂਰੀ ਹੋ ਲੈਣ ਦਿਓ, 174 ਤੋਂ 174 ਏਅਰਪੋਰਟ ਬਣਾਤੇ ਆ, ਸੜਕਾਂ ਵੱਧ ਗਈਆਂ, ਰੇਲਵੇ ਸਟੇਸ਼ਨ ਬਣ ਰਹੇ ਆ, ਸਾਡੇ ਭਾਰਤ ਦੇਸ਼ ਦੇ ਅੰਦਰ ਹੈਲੀਕਾਪਟਰ ਬਣ ਰਹੇ ਆ, ਰੇਲਵੇ ਬਣ ਰਹੀ ਆ।
ਆ ਡੇਢ ਮਹੀਨਾ ਪਹਿਲਾਂ ਨੂੰ ਪੁੱਛੋ, ਇਹਨਾਂ ਦਾ 15 ਲੱਖ ਚ ਤਾਂ ਮੁੱਦੇ ਦੀ ਰਾਜਨੀਤੀ।
ਆਪ ਜ਼ਮਾਨਤ ਤੇ ਬੈਠੇ ਆ, ਜਿਹੜੇ ਆਪ ਜ਼ਮਾਨਤ ਤੇ ਬੈਠੇ, ਪ੍ਰੈਸ ਨੂੰ ਪੈਸਾ ਕਿਹੜਾ ਦਿੱਤਾ ਸੀਗਾ? ਜਿਹੜੀ ਇਹਨਾਂ ਗਾਂਧੀ ਪਰਿਵਾਰ ਦੀ ਪ੍ਰੈਸ ਸੀ, ਉੱਥੇ ਸੈਂਕੜੇ ਕਰੋੜ ਰੁਪਏ ਦਾ ਘਪਲਾ ਨਿਕਲਿਆ। ਅੱਜ ਜ਼ਮਾਨਤ ਵਾਲੀ ਪਾਰਟੀ ਸਾਡੇ ਨਾਲ ਗੱਲ ਕਰਦੀ, ਇੱਕ ਪਾਰਟੀ ਜ਼ਮਾਨਤ ਤੇ ਹੈ, ਦੂਜੀ ਪਾਰਟੀ ਦੇਖੋ ਅੱਜ ਜੇਲ੍ਹ 'ਚ ਬੈਠੀ ਹੈ।
ਇਹ ਕਹਿੰਦੇ 200
ਮੈਂ ਇਹਨਾਂ ਨੂੰ ਪੁੱਛਦਾ, ਇਹ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਆ। ਕੇਜਰੀਵਾਲ ਸਾਹਿਬ ਦਾਖਲ ਹੋਏ ਤੇ ਏਮਸ 'ਚ ਦਾਖਲ ਹੋਏ, ਕੇਜਰੀਵਾਲ ਸਾਹਿਬ ਦੀ ਵਾਈਫ ਦਾਖਲ ਹੋਈ।
ਛੱਡੋ ਸਾਰੀ ਗੱਲਾਂ ਨੂੰ, ਸ਼ੁਭਕਰਨ ਦਾ ਮਰਡਰ ਹੋਇਆ ਵਾ।
ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਥੋੜਾ ਪਿੱਛੇ ਹਟ ਕੇ, ਪਿੱਛੇ ਹਟ ਕੇ।
ਕਾਂਗਰਸ ਤੇ ਆਮ ਆਦਮੀ ਪਾਰਟੀ ਲੜ ਰਹੀ ਹੈ ਆਪਸ 'ਚ, ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਦੋਂ ਹਰਿਆਣੇ ਦੇ ਬਾਰਡਰ ਤੇ ਪਹੁੰਚਦੇ ਉਦੋਂ ਇਕੱਠੇ ਹੋ ਜਾਂਦੇ ਆ। ਝੂਠ ਦੀ ਦੁਕਾਨ। ਜਿਹੜੇ ਅਰਵਿੰਦ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ ਪਾਣੀ ਪੀ ਪੀ ਕੇ ਹੱਸਦੇ ਸੀਗੇ ਕਿ ਸੋਨੀਆ ਗਾਂਧੀ ਨੂੰ ਜੇਲ੍ਹ 'ਚ ਸਿੱਟਣਾ ਚਾਹੀਦਾ।
ਇੱਕ ਸੈਕਿੰਡ, ਇਦਾਂ ਨਹੀਂ, ਇੱਕ ਸੈਕਿੰਡ, ਇਦਾਂ ਨਹੀਂ, ਇਦਾਂ ਨਹੀਂ, ਇਦਾਂ ਨਹੀਂ, ਇਦਾਂ ਨਹੀਂ, ਇਦਾਂ ਨਹੀਂ, ਇਦਾਂ ਨਹੀਂ। ਡਿਬੇਟ ਹੈ, ਡਿਬੇਟ, ਡਿਬੇਟ ਤੇ ਚਰਚਾ ਹੋਣੀ ਚਾਹੀਦੀ, ਚਰਚਾ ਹੋਣੀ ਚਾਹੀਦੀ, ਚਰਚਾ ਹੋਣੀ ਚਾਹੀਦੀ। ਇੱਕ ਮਿੰਟ, ਇਸ ਤਰੀਕੇ ਨਾਲ ਨਹੀਂ, ਇਸ ਤਰੀਕੇ ਨਾਲ ਨਹੀਂ। ਇੱਕ ਸੈਕਿੰਡ, ਇੱਕ ਸੈਕਿੰਡ, ਇਸ ਤਰੀਕੇ, ਇੱਕ ਸੈਕਿੰਡ, ਇਸ ਤਰੀਕੇ ਨਾਲ।
ਭਾਈ ਸਾਹਿਬ, ਭਾਈ ਸਾਹਿਬ, ਆਮ ਆਦਮੀ ਪਾਰਟੀ।
ਆਦਮੀ ਪਾਰਟੀ ਵਾਲੇ ਇਹ ਲੜਨ ਨੂੰ ਤਾਂ ਦੇਖੋ ਕਿੱਦਾਂ ਪੈ ਰਹੇ ਆ। ਇੱਕ ਜਵਾਬ ਦੇਣ, 1000 ਰੁਪਏ ਇੱਕ ਜਨਾਨੀ ਨੂੰ ਦੇਣਾ ਸੀ, ਇੱਕ ਭੈਣ ਨੂੰ, ਮਾਂ ਨੂੰ। ਅੱਜ 25 ਮਹੀਨੇ ਹੋ ਗਏ, 25,000 ਰੁਪਏ ਪਰ ਲੇਡੀ, ਹਰ ਘਰ ਦਾ।
15-15 ਲੱਖ ਰੁਪਏ ਆਏਗਾ ਜਾਂ ਨਹੀਂ ਆਏਗਾ? 15-15 ਲੱਖ ਰੁਪਏ ਕਦੋਂ?
ਅੱਜ ਜੋ ਦੇਸ਼ ਦੀ ਸਥਿਤੀ ਹੈ ਨਾ, ਪੰਜਵੇਂ ਨੰਬਰ ਤੇ ਅਰਥਵਿਵਸਥਾ ਪਹੁੰਚੀ ਹੈ, ਇਹ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੀ ਕਮਿਟਮੈਂਟ ਹੈ। ਮੈਂ ਰੋਲੇ 'ਚ ਪਾ ਕੇ, ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਕੰਮ ਹੈ ਵੀ ਰੋਲੇ 'ਚ ਪਾ ਦਿਓ, ਗੱਲ ਮੁੱਦਿਆਂ ਦੀ ਨਾ ਹੋਵੇ।
15 ਲੱਖ ਰੁਪਏ।
ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਇਹ ਏਮਸ ਪਹਿਲਾਂ ਕਿੰਨੇ ਬਣੇ ਸੀਗੇ, ਅੱਜ 25 ਏਮਸ ਕਿਉਂ ਹੈ? ਏਮਸ ਪਹਿਲਾਂ ਕਿੰਨੇ ਬਣੇ ਸੀਗੇ, ਅੱਜ 25 ਏਮਸ ਕਿਉਂ ਹੈ? ਅੱਜ ਏਅਰਪੋਰਟ ਡਬਲ ਕਿਉਂ ਹੈ? ਅੱਜ ਸੜਕਾਂ ਡਬਲ ਕਿਉਂ ਹੈ? ਅੱਜ ਦੇਸ਼ ਦੀ ਅਰਥਵਿਵਸਥਾ ਵੱਡੀ ਕਿਉਂ ਹੈ? ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਹੈ। ਹੁਣ ਮੈਂ ਆਮ ਆਦਮੀ ਪਾਰਟੀ ਨੂੰ ਛੋਟੀ ਜਿਹੀ ਗੱਲ ਆ, ਪੰਜਾਬ ਤੇ ਆ ਜਾਈਏ ਆਪਾਂ, ਲੁਧਿਆਣੇ ਤੇ ਆ ਜਾਈਏ। ਆ ਬੁੱਢਾ ਨਾਲਾ ਆ, ਬੁੱਢਾ ਨਾਲਾ ਕੈਂਸਰ ਰੋਜ਼ 75 ਬੰਦੇ ਮਾਰ ਰਿਹਾ ਪੰਜਾਬ ਦੇ ਅੰਦਰ। ਕੀ ਇਹਨਾਂ ਨੇ ਜਿਹੜੇ ਵੇਈਂ ਨਦੀ ਤੋਂ ਇਹਨਾਂ ਦੇ ਜਿਹੜੇ ਸਾਂਸਦ ਸੀਗੇ, ਪਾਣੀ ਪੀ ਕੇ ਬਿਮਾਰ ਹੋਏ ਆ। ਮੈਂ ਪੁੱਛਣਾ ਚਾਹੁੰਦਾ, ਬੁੱਢਾ ਨਾਲਾ ਸਾਫ਼ ਕਦੋਂ ਹੋਊਗਾ? ਨਾ ਕਾਂਗਰਸ ਕੋਲ ਸਾਫ਼ ਹੋਇਆ, ਨਾ ਇਹਨਾਂ ਕੋਲ ਸਾਫ਼ ਹੋਇਆ।
ਬੁੱਢਾ ਨਾਲਾ ਕਦੋਂ ਤੱਕ ਹੱਲ ਹੋਏਗਾ?
ਸੜਕਾਂ ਕਿਹਨੇ ਬਣਾਈਆਂ? ਸੜਕਾਂ ਕਿਹਨੇ ਬਣਾਈਆਂ? ਰੇਲਵੇ ਕਿਹਨੇ ਬਣਾਈ ਆ? ਏਅਰਪੋਰਟ ਵੱਧ ਕਿਹਨੇ ਬਣਾਏ ਆ? ਅੱਜ 4 ਕਰੋੜ ਘਰ ਕਿਹਨੇ ਗਰੀਬਾਂ ਵਾਸਤੇ ਬਣਾਏ ਆ? ਅੱਜ ਰਾਸ਼ਨ ਕੌਣ ਦੇ ਰਿਹਾ? ਇਹਨਾਂ ਨੇ ਕੀ ਕਰਨਾ? ਇਹਨਾਂ ਨੇ ਇਹ ਫਲਾਈਓਵਰ ਬਣਿਆ ਫਿਰੋਜ਼ਪੁਰ ਰੋਡ ਦਾ, ਜਦੋਂ ਚੜ੍ਹ ਚੜ੍ਹ ਕੇ ਆਪਾਂ ਗੱਡੀਆਂ ਝੂ ਝੂ ਕਰਦੀਆਂ ਆਉਂਦੀਆਂ ਨਾ, ਇਹ ਬਿੱਟੂ ਜੀ ਦੀ ਦੇਣ ਹੈ। ਜਿਹੜੇ ਅੰਡਰਪਾਸ ਬਣੇ ਆ, ਬਿੱਟੂ ਜੀ ਦੀ ਦੇਣ ਹੈ, ਕੇਂਦਰ ਸਰਕਾਰ ਵੱਲੋਂ ਪੈਸੇ ਆਏ ਆ। ਜਿਹੜਾ ਏਮਸ ਬਣਿਆ ਨਾ, ਉਹ ਬਿੱਟੂ ਜੀ ਦੀ ਦੇਣ ਹੈ ਇੱਥੇ ਮੇਰੇ।
ਇਹ ਬਾਦਲ ਸਾਹਿਬ ਦਾ ਸਟੇਟ ਦਾ ਪ੍ਰੋਜੈਕਟ ਸੀਗਾ।